ਹਾਲ ਚਾਲ ਹੈ ਜੀ ਸਾਰਿਆਂ ਦਾ? ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਚੱਲਦਾ ਜੀ ਵਢਾਈ ਦਾ ਕੰਮ ਜੱਸੂ ਦੇ, ਤੇ ਲਾਸਟ ਵਢਾਈ ਰਹਿ ਗਈ, ਬਾਕੀ ਨਿਬੜ ਗਿਆ ਜੀਰੀ ਦਾ ਕੰਮ ਜਿੰਨੀ ਵੀ ਹੈਗੀ ਸੀ। ਤਿੰਨ ਸਾਢੇ ਤਿੰਨ ਕਿੱਲਿਆਂ ਦਾ ਗੇਟ ਰਹਿ ਗਿਆ ਸੀ ਵੱਢਣ ਤੋਂ, ਲੱਗੇ ਹੋਏ ਆ ਅੱਜ ਵੱਢਣ। ਤੇ ਉਹ ਪਰੇ ਥੋੜੀ ਜਿਹੀ ਹਲਦੀ ਦੀ ਪ੍ਰੋਬਲਮ ਸੀ ਜੀਰੀ ਨੂੰ, ਉਹ ਪਾਈ ਆਪਾਂ ਦੂਜੀ ਟਰਾਲੀ 'ਚ ਲੈਦਾ, ਉਹ ਖੜੀ ਆ ਸਾਹਮਣੇ, ਉਹ 'ਚ ਪਵਾਏ ਨੇ ਚਾਰ ਪੰਜ ਕੁ ਟੈਂਕ ਲੈਦਾ। ਤੇ ਇੱਧਰਲਾ ਖੇਤ ਸਾਫ਼ ਸੀ, ਇਹ ਜੀਰੀ ਸਾਫ਼ ਆ ਆਪਣੀ, ਇਹ ਪਵਾ ਲਈ ਲੈਦਾ। ਤੇ ਕਿੱਲੇ ਦਾ ਗੇਟ ਆਪਣਾ ਉਹ ਪਰੇ ਰਹਿੰਦਾ, ਉੱਧਰ ਜਾ ਕੇ ਵੀ ਵਢਾਉਂਦੇ ਆ ਜਿਹੜਾ ਰਹਿੰਦੀ ਆ। ਇੱਧਰ ਕਰੀ ਆ ਆਲੂ ਦੀ ਬਿਜਾਈ ਐਲ ਆਰ ਦੀ। ਉਹ ਜੀ ਆ ਗਈ ਹੁਣ ਇੱਧਰਲੇ ਪਲਾਟ 'ਚ, ਇਹ ਵੀ ਆਪਣਾ ਅੱਧ ਪਚੱਧ ਜਿਹਾ ਰਹਿੰਦਾ ਸੀ ਵੱਢਣ ਤੋਂ। ਮਸ਼ੀਨ ਲੱਗੀ ਆ ਕੱਢਣ ਟੈਂਕ। ਤੇ ਇੱਧਰ ਫਸ ਗਈ ਟਰਾਲੀ ਆਪਣੀ ਗਿੱਲੇ 'ਚ, ਕਿਤੇ ਮੋਟਰ ਚਲਾਈ ਹੋਣੀ ਆ ਪਾਣੀ ਪੂਣੀ ਪੀਣ ਨੂੰ, ਨੱਕੇ ਦੇ ਲਵੇ ਗਿੱਲਾ ਹੋ ਗਿਆ। ਲਿਆ ਕੇ ਆਪਾਂ ਟਰਾਲੀ ਖੜਾਤੀ ਉੱਥੇ, ਉਦੋਂ ਬਾਅਦ ਟਰੈਕਟਰ ਤੋਰਿਆ, ਗਰਨ ਦੇ ਕੇ ਟਰਾਲੀ ਵਿੱਚ ਗਈ ਆ ਟੋਏ ਦੇ, ਵੀ ਬਹਿ ਗਈ ਹੇਠਾਂ, ਹਿੱਸਾ ਲੱਗ ਗਿਆ ਹੇਠਾਂ। ਜੀਰੀ ਹੈਗੀ ਆ ਬਾੜ ਤੋਂ ਥੋੜੀ ਜਿਹੀ ਉੱਪਰ, ਕੈਂਚੀ ਵੀ ਹੇਠਾਂ ਲੱਗ ਗਈ, ਮੰਨ ਕੇ ਚੱਲੋ ਪੀਲ ਕੇ ਜੇ ਖੜਾ ਟਾਇਰ। ਤੇ ਹੁਣ ਆ ਮੂਹਰੋਂ ਕੱਢਦੇ ਆ ਮਿੱਟੀ, ਪਹਿਲਾਂ ਜ਼ੋਰ ਮਰਾ ਕੇ ਦੇਖ ਲਿਆ ਬਥੇਰਾ, ਨਿਕਲੀ ਨਹੀਂ। ਤੇ ਆਪ ਕਰਕੇ ਮੂਹਰੋਂ ਟਾਇਰ ਸਾਫ਼, ਫਿਰ ਦੇਖਦੇ ਆ ਕੀ ਬਣਦਾ ਏ। ਪਰਲਾ ਟਾਇਰ ਵੀ ਦਿਖਾਉਨੇ ਆ ਆਪਾਂ ਤੁਹਾਨੂੰ। ਜੇ ਇੱਕ ਟਾਇਰ ਮੂਹਰੇ ਅੱਤੜ ਹੁੰਦੀ ਫਿਰ ਚੱਲ ਜਾਂਦਾ ਕੰਮ, ਪਰ ਦੋਨੇ ਟਾਇਰ ਇੱਕ ਬਰੋਬਰੇ ਬੈਠੇ ਪਏ ਨੇ। ਦੇਖੋ ਟਰਾਲੀ ਪਿੱਛੋਂ ਕਿੰਨੀ ਨੀਵੀਂ ਆ। ਆਹ ਟਾਇਰ ਮੂਹਰੇ ਵੀ ਘੱਟੋ ਘੱਟ ਬਾਹਲਾ ਨਹੀਂ, ਢਾਈ ਤਿੰਨ ਫੁੱਟ ਡੂੰਘਾ, ਢਾਈ ਤਿੰਨ ਫੁੱਟ ਅੱਤੜ ਲੱਗੀ ਹੋਈ ਆ ਮੂਹਰੇ। ਟਾਇਰ ਦੇਖ ਲਓ ਕਿੱਥੇ ਖੜੇ ਨੇ ਪੀਲਕੇ 'ਚ ਜਾ ਕੇ। ਤੇ ਟਾਇਰ ਦੋਏ ਦੋਏ ਟਾਇਰਾਂ ਮੂਹਰੋਂ ਕਰਕੇ ਸਾਫ਼, ਫੇਰ ਦੇਖਦੇ ਆ ਇਕੱਲੇ ਦਾ ਜ਼ੋਰ ਮਰਾ ਕੇ। ਵੀਡੀਓ ਨਾਲ ਬਣੇ ਰਹੋ, ਨਾਲੇ ਦਿਖਾਉਂਦੇ ਆ ਤੁਹਾਨੂੰ ਉਣੱਤਰ ਦਾ ਜ਼ੋਰ ਵੀ ਕਿੰਨਾ ਕੁ ਮਾਰਦਾ ਏ, ਕੀ ਗੱਲਬਾਤ ਆ। ਤੇ ਉੱਧਰ ਵੀ ਵਧਾਈਆਂ ਕਰਤੀਆਂ ਜੱਸੂ ਨੇ, ਉਹ ਵੀ ਫਸ ਗਿਆ ਟਰੈਕਟਰ। ਦੇਖੋ ਟੈਂਕ ਪਾਉਣ ਗਿਆ ਸੀ, ਉਹ ਵੀ ਫਸਾ ਲਿਆ। ਚਲੋ ਚਲੋ ਇੰਨਾ ਕੁ ਹੈਗਾ ਲਾਸਟ ਜੀਰੀ ਦੀ ਸੀਜ਼ਨ ਮੁੱਕ ਚੱਲਿਆ ਆਪਣਾ, ਸਾਰੀ ਜੀਰੀ ਵੱਢੀ ਗਈ ਤੇ ਆਹੀ ਰਹਿੰਦੀ ਤੀ ਲਾਸਟ।
ਸਾਰੇ ਸੀਜ਼ਨ ਤਾਂ ਟਰੈਕਟਰ ਫਸੇ ਨਹੀਂ, ਅੱਜ ਚਲੋ ਕੋਈ ਨਹੀਂ ਟਰੈਕਟਰ ਕੱਢਣ ਦੀ ਆ। ਟਰੈਕਟਰ ਲਿਆਉਂਦੇ ਆ ਪਿੰਡੋਂ ਦੋ, ਫਿਰ ਕੱਢਦੇ ਆ। ਸ਼ਿੰਮੂ ਲੱਗਿਆ ਹੋਇਆ ਮੂਹਰੋਂ ਸਾਫ਼ ਕਰਨ ਟਾਇਰ, ਟਾਇਰ ਮੂਹਰੋਂ ਮਿੱਟੀ ਸਾਫ਼ ਕਰਨ। ਹੁਣ ਆਹ ਟਰਾਲੀ ਆਪਾਂ ਕੱਢਤੀ ਜੀ ਉਰੇ, ਹੁਣ ਉਹ ਟਰਾਲੀ ਕੱਢ ਕੇ ਆਉਣੀ ਜਿਹੜੀ ਫਸ ਗਈ। ਹੋਰ ਨਹੀਂ ਚੱਕੀ ਜਾਣੀ, ਨੀਵਾਂ ਖੜਾ ਟਰੈਕਟਰ। ਐਂ ਦੇਖ ਹੇਠਾਂ ਦਬੂਗਾ, ਦਬਦੀ ਤਾਂ ਨਹੀਂ ਇੱਟ, ਕਦੇ ਆਉਂਦਿਆਂ ਨੂੰ ਹੇਠਾਂ ਲੱਗ ਜਾਵੇ। ਹੋਰ ਲਿਆ ਇੱਟ, ਹੋਰ ਲਿਆ ਇੱਕ,
ਚੱਲ ਨਹੀਂ ਨਹੀਂ,
ਹੋਰ ਲਿਆਉਣੀ ਪਊਗੀ, ਉਹ ਵੀ ਬਹਿ ਗਈ।
ਬਸ ਹੋਰ ਨਹੀਂ ਮਿਲਦੀ।
ਮੁੜ ਕੇ ਪੈਣੀ ਨਹੀਂ ਹੈਗੀ, ਹੇਠਾਂ ਲੱਗ ਗਈ, ਕਿਵੇਂ ਚੱਕੇਗਾ ਇਹਨੂੰ, ਪੰਗਾ ਛੱਡ ਜੂ ਉਰੇ। ਆਹ ਦੇਖਦੇ ਆ ਜੀ ਟਰਾਲੀ ਕਿੰਨੀ ਕੁ ਦਬੀ ਆ, ਕੀ ਗੱਲਬਾਤ। ਟਰੈਕਟਰ ਆਪਾਂ ਉਹ ਟਰਾਲੀ ਚੋਂ ਕੱਢ ਲਿਆ ਏ ਤੇ ਟੋਚਨ ਪਾ ਕੇ ਹੁਣ ਉਹਨੂੰ ਕੱਢਦੇ ਆ। ਇੱਕ ਟਰੈਕਟਰ ਹੋਰ ਆਉਂਦਾ ਪਿੰਡੋਂ, ਤਾਂ ਕਿਤੇ ਜਾ ਕੇ ਦੋ ਟਰਾਲੀਆਂ ਨਿਕਲਣਗੀਆਂ। ਦਿਖਾਉਂਦੇ ਆ ਫਿਰ ਅੱਜ ਤੁਹਾਨੂੰ ਟਰੈਕਟਰਾਂ ਦਾ ਜ਼ੋਰ ਵੀ ਕੀ ਕਹਿੰਦੇ ਨੇ ਸਵਰਾਜ ਹੋਣੀ। ਖੇਤ ਗਿੱਲੇ ਨੇ, ਰੋਣੀ ਕਹਿਣ ਦਾ ਮਤਲਬ ਗਿੱਲ 'ਚ ਕਣਕ ਬੀਜਣ ਲਈ ਪਹਿਲਾਂ ਆਪਾਂ ਜੀਰੀ ਭਰਤੀ ਤੀ, ਉਹਦੇ ਕਰਕੇ ਜਿਹੜੀ ਕਿਤੇ ਦੱਗੀ ਗਿਰੀ ਹੋਈ ਸੀ ਜੀਰੀ ਦੀ, ਉੱਥੇ ਗਿੱਲਾ ਜ਼ਿਆਦਾ ਏ। ਤੇ ਇੱਕ ਆ ਵੱਟ 'ਚ ਅੜਾਈ ਹੋਈ ਆ ਮੈਨੂੰ ਲੱਗਦਾ ਟਰਾਲੀ, ਤਾਂ ਹੀ ਬਹਿ ਗਿਆ ਟਰੈਕਟਰ ਜਾ ਕੇ। ਲਓ ਜੀ ਆਪਾਂ ਉਧਰਲੀ ਟਰਾਲੀ ਕੱਢਿਆ ਜਿਹੜੀ ਫਸੀ ਹੋਈ ਦੀ, ਵੀਡੀਓ ਬਣਾ ਨਹੀਂ ਸਕੇ, ਤਾਂ ਤੁਹਾਨੂੰ ਦਿਖਾਉਂਦੇ ਟਰੈਕਟਰਾਂ ਦਾ ਜ਼ੋਰ। ਤੇ ਆਹ ਟਰਾਲੀ ਕੱਢਦੇ ਆ ਹੁਣ। ਤੇ ਆ ਗਿਆ ਇੱਕ ਟਰੈਕਟਰ ਆਪਣਾ, ਇੱਕ ਟਰਾਲੀ ਲੈ ਕੇ ਵਗ ਗਿਆ। ਜੇ ਲੋੜ ਪਈ ਤੀਆ ਟਰੈਕਟਰ ਹੀ ਮੰਗਾ ਲਾਂਗੇ, ਚੌਥਾ ਹੀ ਮੰਗਾ ਲਾਂਗੇ। ਉਹ ਕੇਰਾਂ ਦੇਖਦੇ ਆ ਤੋਰ ਕੇ ਕੀ ਗੱਲਬਾਤ ਆ, ਕਿਵੇਂ ਆ। ਬਾਕੀ ਹਾਲਾਤ ਦੇਖ ਸਕਦੇ ਹੋ ਤੁਸੀਂ, ਜਮਾਂ ਹੀ ਟਾਇਰ ਹੇਠਾਂ ਬੈਠੇ ਪਏ ਨੇ।
ਉਹ ਡਾਲਾ ਥੱਲੇ ਲੱਗਿਆ ਪਿਆ, ਥੱਲੇ ਤਾਂ ਫਸ ਗਈ ਭੈਣ ਜਿਹੜਾ ਜੇਸੀਬੀ ਨਾਲੇ ਨਿਕਲੂ ਮੈਨੂੰ ਲੱਗਦਾ ਇਹ।
ਆਹ ਦੇਖੋ
ਚੱਲ ਚੱਲ ਚੱਲ, ਨਿਕਲ ਗਈ ਆ। ਕੱਢਤੀ ਕੱਢਤੀ ਹੋਈ ਟਰਾਲੀ। ਆਪਾਂ ਜੋ ਤੂੰ ਇਹ ਦੇਖ ਲੋ ਕਿੱਡੇ ਕਿੱਡੇ ਬਾਤੇ ਲੈ।
ਬਹੁਤ ਜ਼ੋਰ ਲਾਇਆ ਸੀ ਤੇਰੇ ਦੱਸੂ ਟਰੈਕਟਰ ਨੇ, ਬਹੁਤ ਜ਼ੋਰ ਲਾਇਆ।
ਯਾਰ ਕਿੱਡਾ ਕਿੱਡਾ ਟੋਆ ਪਿਆ ਪਿਆ ਦੇਖ ਲਓ।
ਪਰ ਤੋਂ ਬਿਨਾਂ ਕਿੱਥੇ
ਕਿੰਨਾ ਹੋਊਗਾ ਇਹ? ਤਿੰਨ ਫੁੱਟ, ਦੋ ਦੋ ਢਾਈ ਫੁੱਟ ਆ ਨਾ,
ਉਹ ਸਾਲਾ। ਇੱਕ ਮਿੰਟ ਕੇ ਦੱਸੋ ਜੀ ਕਿੰਨੇ ਨੇ ਫਿਰ? ਢਾਈ ਫੁੱਟ ਆ।
ਢਾਈ ਫੁੱਟ ਦੇ ਲਾ, ਢਾਈ ਫੁੱਟ ਟੋਆ ਪਿਆ ਪਿਆ।
ਉਹ ਡਾਲਾ ਉਹਦੇ ਪਿੱਛੇ ਦੇ ਡਾਲਾ ਥੱਲੇ ਲੱਗਿਆ ਹੋਇਆ।
ਹਾਂ
ਉਹ ਥੱਲੇ ਲਗਾ ਕੇ ਦੇਖਿਆ।
ਆ ਬਈ ਡਾਲਾ ਵੀ ਥੱਲੇ ਲੱਗ ਗਿਆ ਸੀ। ਝੋਟਾ ਝੋਟਾ ਦੇ ਲਾ ਟਰਬੋ ਵਾਲਾ।
ਕਿੰਨੀ ਮਰਜ਼ੀ ਜ਼ੋਰ ਮਾਰੀ ਚੱਲ।
ਜੀ। ਤਿੰਨ ਸਾਢੇ ਤਿੰਨ ਫੁੱਟ ਟਰਾਲੀ ਦਬੀ ਹੋਈ ਸੀ ਦੋਨੇ ਟਾਇਰ। ਆ ਦੇਖ ਲਓ ਸ਼ੰਮੂ ਕਿੱਥੇ ਖੜਾ ਏ, ਲੱਕ ਦੇ ਲਵੇ ਮਿੱਟੀ ਆਉਂਦੀ ਆ।
ਲਓ ਬਾਬੇ
ਦੇਖ ਲਓ,
ਪੰਜ ਫੁੱਟ ਆ ਟੋਚਾ। ਹਾਂ ਵੇਚਾਂਗੇ ਅੱਜ, ਹੁਣ ਜਾਵਾਂਗੇ।
ਦੇਖੋ ਲੱਕ ਦੇ ਲਵੇ ਮਿੱਟੀ ਆਉਂਦੀ ਆ, ਇੰਨੀ ਟਰਾਲੀ ਗੱਡੀ ਹੋਈ ਸੀ, ਪੀਲ ਕੇ ਤੋਂ ਵੀ ਹੇਠਾਂ ਲੰਘ ਗਈ ਸੀ ਦੋਨੇ ਟਾਇਰ।
ਹਾਂ
ਆਹ ਲੱਗਿਆ ਸੀ ਹਿੱਸਾ ਟਰਾਲੀ ਦਾ ਉਰੇ।
ਉਹ ਪਿੱਛੇ ਬੈਠਾ ਲੱਗਿਆ ਸੀ ਕਿੰਨਾ ਪਾਸਾ
ਉਹ ਪੀਲਕਾ ਦਾ ਆ ਰਹਿ ਗਿਆ ਸਾਲਾ, ਪੀਲ ਕੇ ਤੋਂ ਫੁੱਟ ਥੱਲੇ ਆ ਪੀਲਕਾ ਦੇ ਆ ਦੇ ਉਰੋਂ ਉਰੋਂ ਥੱਲੇ ਆ। ਆ ਲੈ ਜੇ ਦਲ ਦਲ ਆ।
ਮਿੱਟੀ ਦਾ ਮਿੱਟੀ ਪੀੜ ਦੇ ਫੁੱਟ ਥੱਲੇ ਆ।
ਬਹੁਤ ਜ਼ੋਰ ਮਾਰਦਾ ਝੋਟਾ, ਟਮਾਟਰੀ ਝੋਟਾ ਬਹੁਤ ਜ਼ੋਰ ਮਾਰਦਾ, ਬੈਂਪਰ ਲਾ ਗਈ ਧੱਕਦੀ ਟਰਾਲੀ।
ਆ ਹਿੱਸਾ, ਉਹ ਹਿੱਸਾ ਹੀ ਉਹ ਹਿੱਸਾ ਦੇ ਲੈ ਨਾ ਦੀ ਭੈਣ ਦੇ ਥੱਲੇ ਲੱਗਿਆ ਤੇ
ਬੈਂਪਰ ਤੋਂ ਬਿਨਾਂ ਦਾ ਯਾਰ ਕੁੱਤਿਆਂ ਵਾਲਾ ਕੰਮ ਆ, ਚਾਹੇ ਚਾਰ ਪਾ ਲੈਂਦਾ ਮੂਹਰੇ।
ਉਹ ਦੇ ਇੰਨਾ ਕਿੱਥੇ ਯਾਰ, ਉਹ ਦੇ ਥੱਲੇ ਕਿੰਨਾ ਦਬਿਆ ਪਿਆ। ਉਹ ਆ ਪਿੱਛੇ ਦੇ ਲਾ ਡਾਲਾ।
ਪਿੱਛੇ ਡਾਲਾ ਦੇ ਲਾ, ਪੀਲਕੇ ਦਾ ਗਿੱਠ ਦਾ ਡਾਲਾ ਦਬਿਆ ਹੋਇਆ।
ਹਾਂ
ਜਿਹੜੀ ਸੰਡੋ ਦਾ ਕੱਲਾ ਖੜਾ ਕੇ ਮੂਹਰੇ ਕਰੀਮ
ਡਾਲਾ ਵੀ ਲੱਗਿਆ ਬਾਈ, ਦੇਖੋ ਗਿੱਠ ਘੱਟੋ ਘੱਟ ਡਾਲਾ ਵੀ ਗੜਿਆ ਹੋਇਆ ਸੀ ਹੇਠਾਂ, ਇੰਨੀ ਟਰਾਲੀ ਬਹਿ ਗਈ ਸੀ।
ਚਾਰ ਪੰਜ ਕਿੱਲੇ ਕਿਹੜੇ ਕੰਨਾਂ ਕਰਕੇ ਕਹਿੰਦਾ ਪਿੱਛੋਂ ਧੱਕਣ ਕਰਕੇ
ਆ ਖੜਾ ਟਰਬੋ ਵਾਲਾ ਟਮਾਟਰੀ, ਬੜਾ ਜ਼ੋਰ ਮਾਰਦਾ ਚੋਬਰ।
ਗੋਪੀ ਆਉਣਾ ਯਾਰ, ਭੇਜ ਦੇ ਘੰਟਾ ਆ ਜੂ ਗੋਪੀ, ਟਰੈਕਟਰ ਛੱਡ ਕੇ ਜਾਂਦੇ
ਚੱਲੀਏ ਬਈ ਹੁਣ।
ਨਾ ਗੋਪੀ ਆਉਣਾ ਆਏ ਕਹਿੰਦਾ ਡੰਡਾ ਲਾਉਣਾ।
ਲਓ ਜੀ, ਜੱਸੂ ਕਹਿੰਦਾ ਹੁਣ ਟਰੈਕਟਰ ਕੱਢ ਕੇ ਦੇਖਣਾ ਉਰੇ ਨੂੰ। ਇਹਨੇ ਟਰੈਕਟਰ ਹੀ ਫਸਾ ਲਿਆ। ਨਿਕਲ ਗਿਆ, ਨਿਕਲ ਗਿਆ, ਨਿਕਲ ਗਿਆ।
ਹੁਣ ਤਾਂ ਬੁਲਾਈ ਜਾਂਦਾ, ਹੁਣ ਤਾਂ ਬੁਲਾਈ ਜਾਂਦਾ ਗਾਂ ਦਾ।
ਕੀ ਆ ਇਹ? ਕੀ ਕੀ ਆ ਹਿੰਮ?
ਝੋਟਾ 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 ਹੀ ਰੌਲਾ।